ਸਾਡੇ ਦਾਦੇ ਅਨਪੜ੍ਹ ਕੋਰੇ, ਨਾਨੇ ਸਾਡੇ ਅਨਪੜ੍ਹ ਕੋਰੇ, ਗੁਰਦੁਆਰੇ ਕੱਚੇ, ਹਨਾ, ਮਹਾਰਾਜ ਏਸੀ ਵੀ ਨਹੀਂ ਸੀ, ਕੁਝ ਵੀ ਨਹੀਂ ਸੀ, ਪਰ ਕੋਈ ਤਰਕ ਨਹੀਂ ਸੀ ਕਰਦਾ, ਹਨਾ। ਇਹ ਨਹੀਂ ਸੀ ਕਹਿੰਦਾ ਵੀ ਸਰੋਵਰ 'ਚ ਇਸ਼ਨਾਨ ਕੀਤਾ ਖੁਰ ਘਟੂ ਕਿ ਨਹੀਂ ਘਟੂ। ਉਹ ਕਹਿੰਦੇ ਮਹਾਰਾਜ ਤੇਰਾ ਹੀ ਆ, ਭਲਾ ਦੀ ਗਾਲ ਦੇ ਭਲਾ ਰੱਖ ਲਾ, ਤੇਰੇ ਸਰੋਵਰ ਤੇ ਸਾਡੀ ਭਾਵਨਾ ਹੈ। ਸਾਡੀ ਸ਼ਰਧਾ ਤੋੜੀ ਗਈ ਹੈ, ਸਾਡੀ ਭਾਵਨਾ ਤੋੜੀ ਗਈ ਹੈ, ਸਾਡੀ ਪ੍ਰੀਤ ਤੋੜੀ ਗਈ ਹੈ। ਅੱਜ ਤੋਂ 25-30 ਸਾਲ ਪਹਿਲਾਂ ਸੰਗਤਾਂ, ਉਦੋਂ ਸਾਧਨ ਸੂਧਨ ਓਨੇ ਹੀ ਹੁੰਦੇ ਸੀ, ਤੁਰ ਤੁਰ ਜਾਣਾ ਦਰਬਾਰ ਸਾਹਿਬ ਅੰਮ੍ਰਿਤਸਰ, ਤੁਰ ਕੇ ਜਾਣਾ, ਪੈਰਾਂ ਦੇ ਛਾਲੇ ਪੈ ਜਾਣੇ, ਜਾ ਕੇ ਸੱਚੇ ਪਾਤਸ਼ਾਹ ਦੇ ਜਦੋਂ ਸੰਗਤਾਂ ਨੇ ਸਰੋਵਰ ਇਸ਼ਨਾਨ ਕਰਨਾ, ਮਹਾਰਾਜ ਤੂੰ ਲੰਗੜਿਆਂ ਨੂੰ ਭੱਜਣ ਲਾ ਦੇਣਾ ਸੱਚੇ ਪਾਤਸ਼ਾਹ, ਤੂੰ ਗੂੰਗਿਆਂ ਨੂੰ ਬੋਲਣ ਲਾ ਦੇਣਾ ਸੱਚੇ ਪਾਤਸ਼ਾਹ, ਤੂੰ ਲਾ ਦੇਣਾ ਅੰਨਿਆਂ ਨੂੰ ਦਿਸਣ, ਤੂੰ ਕਿਰਪਾ ਕਰ। ਉਹ ਸ਼ਕਤੀਸ਼ਾਲੀ ਕਰ ਸਕਦਾ। ਸਾਡੇ ਇੱਕ ਨਵੇਂ ਚੱਲ ਪਏ ਪ੍ਰਚਾਰਕ, ਉਹ ਸੋਹਣੇ ਚੋਲੇ ਵਾਲਾ, ਇੱਧਰ ਪਟਿਆਲੇ ਲਾਗੇ ਡੇਰਾ ਹੁੰਦਾ, ਘੱਗਰਾ ਪਾ ਕੇ ਠੁੰਮਕ ਠੁੰਮਕ ਜਾਂਦਾ, ਲੈ ਇਹਦੀ ਸ਼ਕਤੀ ਹੈ ਨਹੀਂ, ਤੇ ਤੇਰੇ ਜਿਹਾ ਸ਼ਕਤੀ ਜਿਹੜਾ ਜਨਾਨੀਆਂ ਵਾਂਗੂ ਪਾ ਕੇ ਸੂਟ ਫਿਰਦਾ। ਸਾਡੀ ਭਾਵਨਾ ਤੋੜੀ ਗਈ ਸੱਚੀ ਮੁੱਚੀ। ਚਲੋ ਮਜ਼ਾਕ ਤੇ ਆਪਦੀ ਥਾਂ ਤੇ, ਇਹਨਾਂ ਨੇ ਸਾਡਾ ਭਰੋਸਾ ਤੋੜਿਆ ਗੁਰੂ ਨਾਲੋਂ ਵੀ ਦਰਬਾਰ ਸਾਹਿਬ ਕੁਛ ਨਹੀਂ ਹੋ ਸਕਦਾ, ਇਹ ਤੇ ਕਿਤਾਬ ਆ, ਗਿਆਨ ਤੇ ਗੁਰੂ ਆ, ਇਹੋ ਜਿਹੀਆਂ ਬਕਵਾਸ ਗੱਲਾਂ ਮਾਰ ਮਾਰ ਕੇ ਸਾਡਾ ਭਰੋਸਾ ਹੀ ਖਤਮ ਕਰਤਾ। ਜਦੋਂ ਤੁਸੀਂ ਅੱਜ ਸੰਗਤ ਨੇ ਅੰਮ੍ਰਿਤ ਛਕਣਾ, ਜਦੋਂ ਕੋਈ ਆਮ ਸਿੰਘ, ਆਮ ਬੰਦਾ ਪ੍ਰਾਣੀ ਅੰਮ੍ਰਿਤ ਛਕਦਾ ਨਾ, ਜਦੋਂ ਪੰਜ ਛਿੱਟੇ ਮਾਰਦੇ ਆ, ਉਹ ਪੰਜ ਛਿੱਟੇ ਪੰਜ ਪਿਆਰੇ ਨਹੀਂ ਮਾਰ ਰਹੇ, ਉਹ ਗੁਰੂ ਪਰਮੇਸ਼ਰ ਆਪ ਮਾਰ ਰਿਹਾ, ਉਹ ਗੁਰੂ ਪਰਮੇਸ਼ਰ।